ਕਿ ਨਿਰੰਕਾਰੀ ਨੂੰ ਮਾਰਨ ਤੋਂ ਬਾਅਦ ਸੰਤ ਮਹਾਂਪੁਰਸ਼ਾਂ ਨੇ ਸੋਨੇ ਦੇ ਨਾਲ ਤੋਲਣ ਲਈ ਐਲਾਨ ਕਰ ਦਿੱਤਾ, ਤਾਂ ਉਸ ਸਮੇਂ ਤੇ ਭਾਰੀ ਗਿਣਤੀ ਦੇ ਵਿੱਚ ਸੋਨਾ ਇਕੱਤਰ ਹੋਣ ਲੱਗ ਪਿਆ। ਮੇਰੇ ਮਾਤਾ ਜੀ ਦੱਸਦੇ ਹਨ ਕਿ ਜਿਹੜਾ ਪੌੜੀਆਂ ਦੇ ਥੱਲੇ ਲੰਗਰ ਹਾਲ ਦੇ ਲਾਗੇ ਕਮਰਾ ਸੀ ਭਾਈ ਅਮਰੀਕ ਸਿੰਘ ਦਾ, ਜਿੱਥੋਂ ਸਮੁੱਚੀ ਲੀਡਰਸ਼ਿਪ ਦੀ ਵਾਗਡੋਰ ਚੱਲਦੀ ਸੀ, ਉੱਥੇ ਕਮਰੇ ਦੇ ਵਿੱਚ ਬੈਠੇ ਹੋਏ ਸਨ ਤਾਂ ਇੱਕ ਕੋਈ ਮੋਨਾ ਵਿਅਕਤੀ ਹੱਥ ਦੇ ਵਿੱਚ ਪੈਕਟ ਫੜ ਕੇ ਆ ਗਿਆ। ਮੇਰੇ ਮਾਤਾ ਜੀ ਉਸ ਸਮੇਂ ਕੋਲ ਬੈਠੇ ਸਨ। ਮੇਰੇ ਮਾਤਾ ਜੀ ਕਹਿੰਦੇ, ਮੇਰੇ ਮਨ ਵਿੱਚ ਫੁਰਨਾ ਆਇਆ ਕਿ ਇਹਨੇ ਬੜੀ ਚਮਕਦਾਰ ਚੀਜ਼ ਹੱਥਾਂ ਵਿੱਚ ਫੜੀ ਹੈ। ਅਸਲ ਦੇ ਵਿੱਚ ਉਸ ਵਿਅਕਤੀ ਨੇ ਹੱਥ ਵਿੱਚ ਸੋਨੇ ਦੇ ਬਿਸਕੁਟ ਫੜੇ ਸਨ, ਜਿਹੜੇ ਉਹਨਾਂ ਨੇ ਮਹਾਂਪੁਰਸ਼ਾਂ ਨੂੰ ਦੇਣ ਲਈ ਲੈ ਕੇ ਆਏ ਸਨ। ਮੇਰੇ ਮਾਤਾ ਜੀ ਸੋਚਣ ਲੱਗੇ ਕਿ ਮੈਂ ਜ਼ਿੰਦਗੀ ਵਿੱਚ ਕਦੇ ਸੋਨੇ ਦਾ ਬਿਸਕੁਟ ਫੜ ਕੇ ਨਹੀਂ ਦੇਖਿਆ। ਅੱਜ ਜਦੋਂ ਇਹ ਵਿਅਕਤੀ ਚਲਾ ਜਾਵੇਗਾ ਤਾਂ ਮੈਂ ਭਾਈ ਸਾਹਿਬ ਤੋਂ ਆਗਿਆ ਲੈ ਕੇ ਹੱਥ ਲਾ ਕੇ ਵੇਖਾਂਗੀ ਕਿ ਸੋਨੇ ਦਾ ਬਿਸਕੁਟ ਕਿੰਨਾ ਕੁ ਭਾਰਾ ਹੁੰਦਾ ਹੈ। ਮੇਰੇ ਪਿਤਾ ਜੀ ਬੈਠੇ ਰਹੇ, ਆਪਣਾ ਕੰਮ ਨਿਪਟਾਉਂਦੇ ਰਹੇ। ਜਦੋਂ ਸਾਰੇ ਸਿੰਘਾਂ ਨੂੰ ਕੋਲੋਂ ਤੋਰ ਲਿਆ ਤਾਂ ਅਖੀਰ ਦੇ ਉੱਤੇ ਉਸ ਵਿਅਕਤੀ ਨੂੰ ਕਹਿੰਦੇ, ਚਲੋ ਮੇਰੇ ਨਾਲ, ਕੀ ਲੈ ਕੇ ਆਏ ਹੋ? ਉਸਨੇ ਕਿਹਾ, ਜੀ ਮੈਂ ਜਿਹੜਾ ਮਹਾਂਪੁਰਸ਼ਾਂ ਨੇ ਐਲਾਨ ਕੀਤਾ, ਮੈਂ ਕੁਝ ਸੋਨਾ ਲੈ ਕੇ ਆਇਆ ਤਾਂ ਕਿ ਸੇਵਾ ਦੇ ਵਿੱਚ ਮੈਂ ਵੀ ਆਪਣਾ ਯੋਗਦਾਨ ਪਾ ਸਕਾਂ। ਮੇਰੇ ਪਿਤਾ ਜੀ ਨੇ ਵੇਖਿਆ ਕਿ ਮੇਰੇ ਮਾਤਾ ਜੀ ਵੀ ਉੱਥੇ ਬੈਠੇ ਕਮਰੇ 'ਚ, ਕਹਿੰਦੇ, ਬੈਠੇ ਰਹੋ, ਮੈਂ ਆਉਣਾ। ਉਹਨੂੰ ਕਹਿੰਦੇ, ਚੁੱਕ ਲੈ ਆਪਣਾ ਲਿਫਾਫਾ, ਚਲੋ ਸੰਤਾਂ ਕੋਲ ਉੱਪਰ ਛੱਤ ਤੇ ਚਲੀਏ। ਲੰਗਰ ਹਾਲ ਦੀ ਛੱਤ ਦੇ ਉੱਤੇ ਚਲੇ ਗਏ। ਉਸ ਵਿਅਕਤੀ ਨੂੰ ਉੱਥੇ ਮਹਾਂਪੁਰਸ਼ਾਂ ਨੂੰ ਭੇਟ ਕਰਕੇ ਸੋਨਾ ਜਦੋਂ ਥੱਲੇ ਆਏ ਤਾਂ ਮੇਰੇ ਮਾਤਾ ਜੀ ਨੂੰ ਕਹਿਣ ਲੱਗੇ, ਮੈਨੂੰ ਲੱਗਦਾ ਅੱਜ ਤੁਹਾਡੇ ਮਨ ਦੇ ਵਿੱਚ ਕੋਈ ਵਿਚਾਰ ਆ ਰਿਹਾ ਸੀ। ਮੇਰੇ ਮਾਤਾ ਜੀ ਹੱਥ ਜੋੜ ਕੇ ਝੱਕਦੇ ਝੱਕਦੇ ਕਹਿਣ ਲੱਗੇ, ਜੀ ਮੇਰੇ ਮਨ 'ਚ ਇਹ ਵਿਚਾਰ ਆਉਂਦਾ ਸੀ ਵੀ ਅੱਜ ਕਿਤੇ ਮੈਂ ਵੀ ਸੋਨਾ ਫੜ ਕੇ ਵੇਖ ਲਵਾਂ ਵੀ ਬਿਸਕੁਟ ਕਿਹੋ ਜਿਹੇ ਹੁੰਦੇ ਨੇ ਸੋਨੇ ਦੇ। ਕਹਿਣ ਲੱਗੇ, ਮੈਨੂੰ ਪਤਾ ਲੱਗ ਗਿਆ ਸੀ। ਮੈਂ ਨਹੀਂ ਚਾਹੁੰਦਾ ਕਿ ਬਿਸਕੁਟ ਫੜਨੇ ਤਾਂ ਦੂਰ ਦੀ ਗੱਲ, ਮੇਰੇ ਪਰਿਵਾਰ ਦਾ ਕੋਈ ਜੀ ਸੰਗਤ ਦੀ ਮਾਇਆ ਤੇ ਸੰਗਤ ਦੇ ਸੋਨੇ ਤੇ ਅੱਖ ਭਰ ਕੇ ਵੀ ਦੇਖੇ।